ਦੇਖੋ ਜੀ, ਅਸੀਂ ਤੀਹ ਜੁਲਾਈ ਤੋਂ ਲੱਗੇ ਸੀ ਐਰਕੀ ਤੇ ਜਦੋਂ ਮਤਲਬ ਐਡਵਾਂਸ ਹੀ ਅਸੀਂ ਲੱਗ ਗਏ ਸੀ ਸਾਰੀ ਸੰਗਤ ਕਿ ਵੀ ਇਹਨੂੰ ਪੱਕਿਆਂ ਕਰ ਲਈਏ, ਇਹਨੂੰ ਖੋਰਾ ਲੱਗਣ ਤੋਂ ਬਚਾ ਲਈਏ। ਤੇ ਸਾਡਾ ਸੰਯੋਗ ਵੀ ਸੰਤ ਮਹਾਂਪੁਰਸ਼ਾਂ ਨੇ, ਜਿੱਦਾਂ ਸੰਤ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ ਹੋ ਗਏ, ਸੰਤ ਮਹਾਂਪੁਰਸ਼ ਬਾਬਾ ਘੋਲਾ ਸਿੰਘ ਜੀ ਹੋ ਗਏ, ਉਹ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਵੀ ਸਾਡਾ ਚੰਗਾ ਸੰਯੋਗ ਦਿੱਤਾ। ਸੰਤ ਮਹਾਂਪੁਰਸ਼ ਬਾਬਾ ਸੀਚੇਵਾਲ ਜੀ ਸਾਡੇ ਕੋਲ ਸਵੇਰੇ ਸ਼ਾਮ ਹੀ ਗੇੜਾ ਮਾਰਦੇ ਸੀ, ਉਹਨਾਂ ਨੇ ਬਹੁਤ ਮਿਹਨਤ ਕੀਤੀ, ਨਾਲ ਬੋਰੇ ਵੀ ਸਾਡੇ ਚੁੱਕਦੇ ਰਹੇ ਆ। ਤੇ ਹੋਰ ਸੰਗਤਾਂ ਨੇ ਕੋਈ ਕਸਰ ਨਹੀਂ ਛੱਡੀ, ਮੋਗੇ ਤੋਂ ਲੈ ਕੇ ਮੋਗੇ ਤੱਕ ਜਾਂ ਆਪਾਂ ਕਹਿ ਸਕਦੇ ਤਰਨਤਾਰਨ ਏਰੀਏ ਤੋਂ ਦੂਰ ਦੂਰ ਤੱਕ, ਮਹਿਤੇ ਚੌਂਕ ਤੱਕ ਸਾਡੇ ਕੋਲ ਮਿੱਟੀ ਲੈ ਕੇ ਵੀ ਪਹੁੰਚਦੇ ਸੀ, ਹੁਸ਼ਿਆਰਪੁਰ ਤੱਕ ਬੜੇ ਦੂਰ ਦੂਰ ਤੋਂ ਲੋਕ ਜਿਹੜੇ ਸਾਡੇ ਕੋਲੇ ਬੋਰੇ ਹਰੇਕ ਚੀਜ਼। ਇੱਕ ਦਿਨ ਨਾ ਸਾਡੇ ਕੋਲ ਰੁੱਖ ਵੱਢਣ ਵਾਲੀ ਆਰੀ ਖਰਾਬ ਹੋ ਗਈ ਤੇ ਅਸੀਂ ਆਪਣੇ ਗਰੁੱਪ ਵਿੱਚ ਇਹ ਬੋਲਿਆ ਸੀ ਕਿ ਸਾਨੂੰ ਯਾਰ ਕੋਈ ਆਰੀ ਲੈ ਕੇ ਆਵੇ, ਤੇ ਇੱਕ ਬੰਦਾ ਫਤਿਹਾਬਾਦ ਤੋਂ ਆਰੀ ਲੈ ਕੇ ਸਾਡੇ ਕੋਲ ਪਹੁੰਚ ਗਿਆ ਸੀ ਉਹ ਜਾਣੀ ਕਿ ਘੰਟੇ ਦੇ ਵਿੱਚ। ਤੇ ਇਦਾਂ ਵੀ ਸਾਡੀ ਹਰੇਕ ਪੱਖੋਂ ਬੜੀ ਪ੍ਰਸ਼ਾਸਨ ਦੇ ਵੀ ਕੋਈ ਸਾਡੀ ਕੋਈ ਕਸਰ ਨਹੀਂ ਛੱਡੀ, ਉਹ ਵੀ ਜਿੰਨੀ ਕਰ ਸਕਦੇ ਸਾਡੀ ਬਹੁਤ ਮਦਦ ਕੀਤੀ ਆ। ਤੇ ਪਰ ਚਲੋ ਉਹ ਜੋ ਪਰਮੇਸ਼ਰ ਨੂੰ ਮਨਜ਼ੂਰੀ, ਉਹ ਅੱਜ ਜਿਹੜਾ ਸਵੇਰੇ ਆ ਬੰਨ ਜ਼ਿਆਦਾ ਪਾਣੀ ਜ਼ਿਆਦਾ ਬਾਰਿਸ਼ਾਂ ਹੋਣ ਕਰਕੇ ਤੇ ਜਿਹੜਾ ਉਹ ਬੰਨ ਵਾ ਉਹ ਟੁੱਟ ਗਿਆ ਤੇ ਜਿਹੜਾ ਇਲਾਕੇ ਦਾ ਜਿਹੜਾ ਭਾਰੀ ਨੁਕਸਾਨ ਜਿਹੜਾ ਵਾ ਉਹ ਤਬਾਹੀ ਹੁਣ ਖੜ ਕੇ ਵੇਖਣ ਦੇ ਆ ਉਹ ਮੰਜ਼ਰ ਅਸੀਂ ਸਾਰਾ ਹੀ, ਜਿਹੜੀਆਂ ਅਹ, ਪੁੱਤਾਂ ਵਾਂਗੂ ਪਾਲੀਆਂ ਫਸਲਾਂ ਸੀ ਉਹ ਅੱਜ ਅੱਖੀਂ ਡੁੱਬਦੀਆਂ ਵੇਖਣ ਦੇ ਆ ਅਸੀਂ।
ਕਿੰਨੇ ਕੁ ਏਰੀਆ ਅਫੈਕਟਡ ਕੀਤਾ ਤੇ ਕਿੰਨੇ ਪਿੰਡ ਇਸ ਘੇਰੇ ਦੇ ਵਿੱਚ ਆਏ ਇਸ ਪਾਣੀ ਪਾਣੀ
ਇੱਕੋ ਜੀ, ਇਹਦੇ ਨਾਲ ਪੈਂਤੀ ਤੋਂ ਚਾਲੀ ਪਿੰਡ ਜਿਹੜੇ ਆ ਉਹ ਘੇਰੇ ਦੇ ਵਿੱਚ ਆ ਜਾਣੇ ਆ ਤੇ ਕਹਿ ਲਓ ਕਿ ਕੋਈ ਚਾਲੀ ਪੰਜਾਹ ਹਜ਼ਾਰ ਜਾਂ ਸੱਠ ਹਜ਼ਾਰ ਏਕੜ ਜ਼ਮੀਨ ਜਿਹੜੀ ਆ ਉਹ ਇਹਦੇ ਨਾਲ ਜ਼ਮੀਨ ਦੇ ਜਿਹੜੀ ਫਸਲ ਵਾ ਤੇ ਜ਼ਮੀਨ ਖਰਾਬ ਹੋਣੀ ਆ ਤੇ ਫਸਲ ਖਰਾਬ ਹੋਣੀ ਆ ਜੀ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ?
ਵੇਖੋ ਜੀ, ਪ੍ਰਸ਼ਾਸਨ ਤੋਂ ਅਸੀਂ ਇਹੀ ਆ ਕਿ ਜਿਹੜਾ ਹੁਣ ਜੋ ਸਾਡਾ ਨੁਕਸਾਨ ਹੋਣਾ ਸੀ ਉਹ ਤੇ ਸਾਡਾ ਹੋ ਜਾਣਾ ਵਾ ਜਾਂ ਹੋ ਗਿਆ ਲਾ ਲਓ, ਅੱਜ ਰਾਤ ਤੱਕ ਇਹ ਸਾਰੇ ਇਲਾਕੇ 'ਚ ਪਾਣੀ ਭਰ ਜਾਣਾ ਵਾ। ਤੇ ਇਹੀ ਆ ਕਿ ਜਿਹੜਾ ਆਉਣ ਵਾਲੇ ਟਾਈਮ 'ਚ ਜਿੱਦਾਂ ਦੋ ਹਜ਼ਾਰ ਤੇਈ 'ਚ ਕੀਤਾ ਗਿਆ ਸੀ ਉਹ ਸਿਸਟਮ ਨਾ ਹੋਵੇ ਵੀ ਜਿਹੜਾ ਲੋਕਾਂ ਨੂੰ ਖਰਾਬਾ ਇਹਨਾਂ ਹੱਦਬੰਦੀ ਕਰਤੀ ਮਾਲਕੀ ਦੀ ਪੰਜ ਕਿੱਲਿਆਂ ਤੱਕ, ਤੇ ਜਿਹੜਾ ਇਹ ਗਰਦੌਰੀਆਂ ਵਾਲੀਆਂ ਪੈਲੀਆਂ ਸੀ ਉਹ ਇਹਨਾਂ ਨੇ ਕਿਸੇ ਨੂੰ ਖਰਾਬਾ ਨਹੀਂ ਦਿੱਤਾ। ਵੀ ਇਹੀ ਮੰਗ ਕਰਦੇ ਆ ਕਿ ਹੁਣ ਜਿਹੜੇ ਲੋਕ ਦੋ ਹਜ਼ਾਰ ਤੇਈ ਤੋਂ ਹੀ ਬਹੁਤ ਮਤਾੜੇ ਆ, ਇਹਨਾਂ ਦੀਆਂ ਪਹਿਲਾਂ ਹੀ ਜ਼ਮੀਨਾਂ ਬਹੁਤ ਖਰਾਬ ਹੋ ਗਈਆਂ ਸੀ, ਜੇ ਉਹਨਾਂ ਨੇ ਸ- ਮਤਲਬ ਕਰਜ਼ਾ ਚੁੱਕ ਕੇ ਇਹ ਆਪਣੀਆਂ ਜ਼ਮੀਨਾਂ ਜਿਹੜੀਆਂ ਵਾ ਸਹੀ ਕੀਤੀਆਂ ਵਾ ਤੇ ਹੁਣ ਉਹਨਾਂ ਨੂੰ ਜਿਹੜਾ ਵਾ ਬਣਦਾ ਜਿਹੜਾ ਮੁਆਵਜ਼ਾ ਵਾ ਉਹ ਮੈਂ ਤਾਂ ਕਹਿੰਦਾ ਵਾ ਵੀ ਘੱਟੋ ਘੱਟ ਵੀ ਇਹਨਾਂ ਨੂੰ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਜਿਹੜਾ ਵਾ ਘੱਟੋ ਘੱਟ ਮੁਆਵਜ਼ਾ ਜਿਹੜਾ ਦੇਣਾ ਚਾਹੀਦਾ ਵਾ, ਕਿਉਂਕਿ ਜਿਹੜਾ ਵਾ ਇਹਨਾਂ ਤੇ ਇਹ ਤੋਂ ਵੱਧ ਤਾਂ ਲਾਗਤ ਹੀ ਆ ਜਾਂਦੀ ਆ। ਚਲੋ ਉਹਨਾਂ ਨੂੰ ਆਪਦੀ ਲਾਗਤ ਹੀ ਵਾਪਸ ਮਿਲ ਜਾਵੇ, ਇਹ ਜਿਹੜਾ ਪਿਛਲੇ ਸਾਲ ਉਹਨਾਂ ਨੇ ਹੱਦਬੰਦੀ ਕੀਤੀ ਸੀ ਉਹ ਜਿਹੜੀ ਉਹ ਖਤਮ ਕੀਤੀ ਜਾਵੇ ਤੇ ਵੱਧ ਤੋਂ ਵੱਧ ਜਿਹੜਾ ਮੁਆਵਜ਼ਾ ਦਿੱਤਾ ਜਾਵੇ।